ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਆਮ ਕਰਕੇ ਅਸੀਂ ਸਾਊਥ ਵਿੱਚ, ਦੱਖਣੀ ਰਾਜਾਂ ਦੇ ਵਿੱਚ ਜਾਂਦੇ ਸੀ ਜਦੋਂ, ਤਾਮਿਲਨਾਡੂ, ਕੇਰਲਾ ਦੇ ਵਿੱਚ ਜਾਂ ਬਿਹਾਰ ਦੇ ਵਿੱਚ, ਇਸ ਤਰ੍ਹਾਂ ਤ੍ਰਿਪੁਰਾ ਦੇ ਵਿੱਚ, ਤੇ ਆਮ ਕਰਕੇ ਅਸੀਂ ਮ- ਕੇਲੇ ਦੇ ਜਿਹੜੇ ਬਾਗ ਦੇਖਦੇ ਸੀ, ਬੜੇ ਬੜੇ ਰਕਬੇ ਦੇ ਵਿੱਚ, ਵੱਡੇ ਵੱਡੇ ਰਕਬੇ ਦੇ ਵਿੱਚ ਕੇਲੇ ਦੇ ਬਾਗ ਦੇਖਦੇ ਸੀ, ਤੇ ਆਪਾਂ ਉਹ ਦੇਖਣ ਵੀ ਜਾਂਦਾ ਕਿ ਕਿੱਦਾਂ ਕੇਲੇ ਕਿੱਦਾਂ ਉਗਾਏ ਜਾਂਦੇ ਆ, ਕੀ ਨਹੀਂ ਹੁੰਦਾ ਵਾ। ਸੋ ਇਹਦੀ ਜਿਹੜੀ ਫਸਲ ਜਿਹੜੀ ਆ ਅੱਜ ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਜਿਹੜੀ ਹੋ ਰਹੀ ਆ, ਕਿਉਂਕਿ ਪੰਜਾਬ ਦੀ ਧਰਤੀ ਇਹੋ ਜਿਹੀ ਆ ਜਿੱਥੇ ਹਰੇਕ ਫਸਲ ਜਿਹੜੀ ਹੈ, ਚਾਹੇ ਉਹ ਡਰੈਗਨ ਫਰੂਟ ਆ, ਚਾਹੇ ਐਵਾਕਾਡੋ ਆ, ਚਾਹੇ ਬੇਰੀ ਆ, ਇਹ ਜਿਹੜੀ ਹੋ ਸਕਦੀ ਆ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਜਿਹੜੇ ਸਫਲਤਾਪੂਰਵਕ ਕਰ ਰਹੇ ਨੇ। ਸੋ ਇਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਖੇਤੀ ਖੇਤੀ ਵਿਭਿੰਨਤਾ ਦਾ ਜਿਹੜਾ ਬਹੁਤ ਦਿੱਤਾ ਜ਼ੋਰ ਦਿੱਤਾ ਜਾ ਰਿਹਾ ਵੀ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਝੋਨੇ ਕਣਕ ਥੱਲੋਂ ਰਕਬਾ ਕੱਢ ਕੇ ਹੋਰਨਾਂ ਫਸਲਾਂ ਥੱਲੇ ਲਿਆਂਦਾ ਜਾਵੇ, ਜਿਹਦੇ ਵਿੱਚ ਕਿ ਬਾਗਬਾਨੀ ਜਿਹੜੀ ਆ ਬਹੁਤ ਵਧੀਆ ਜਿਹੜਾ ਰੋਲ ਅਦਾ ਕਰ ਸਕਦੀ ਆ। ਇਹਦੇ ਵਿੱਚ ਤੁਸੀਂ ਦੇਖ ਰਹੇ ਕਿ ਕਿ ਹਲਦੀ ਦਾ ਬਹੁਤ ਵਧੀਆ ਇੱਕ ਪਲਾਟ ਨਾਲ ਲਾਇਆ ਵਾ, ਹਲਦੀ ਦਾ ਵੀ ਕੰਮ ਕਰਦੇ ਪਏ ਆ। ਸੋ ਕਹਿਣ ਦਾ ਭਾਵ ਹੈ ਕਿ ਇਹਦੇ ਵਿੱਚ ਉਹ ਫਸਲਾਂ ਜਿਹੜੀਆਂ ਕਿ ਪਹਿਲਾਂ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ, ਹੁਣ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀਆਂ ਬੜੀਆਂ ਸਫਲਤਾਪੂਰਵਕ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਸੋ ਇਹ ਜਿਹੜੀ ਸਾਡੇ ਜਿਹੜਾ ਬਾਗ ਲੱਗਾ ਵਾ, ਇਹ ਸ- ਸਤਨਾਮ ਸਿੰਘ ਜਿਹੜੇ ਕਿ ਗੁਰਦਾਸਪੁਰ ਦੇ ਵਸਨੀਕ ਨੇ, ਪਿੰਡ ਸਿੱਧਵਾਂ ਜਮੀਤਾਂ ਦੇ ਵਿੱਚ ਆਪਣੀ ਪੈਲੀ ਦੇ ਵਿੱਚ ਚਾਰ ਪੰਜ ਕਿੱਲਿਆਂ ਦੇ ਵਿੱਚ ਇਹ ਜਿਹੜਾ ਕੰਮ ਕਰ ਰਹੇ ਆ। ਸੋ ਇਹਨਾਂ ਤੋਂ ਜਾਣਾਂਗੇ ਕਿ ਇਹਦਾ ਕੀ ਫਾਇਦਾ ਵਾ ਤੇ ਇਹਦੀ ਤਕਨੀਕ ਕੀ ਆ। ਸੋ ਆਓ ਸਤਨਾਮ ਸਿੰਘ ਨਾਲ ਗੱਲ ਕਰਦੇ ਹਾਂ, ਸੰਤ ਕੋ ਸੁਣਦੇ ਹਾਂ। ਸ- ਸਰ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਮੈਂ ਬੋਲ ਰਿਹਾ ਜੀ ਗੁਰਦਾਸਪੁਰ ਤੋਂ। ਸਿੱਧਵਾਂ ਜਮੀਤਾ ਦੇ ਵਿੱਚ ਇਹੀ ਫਸਲ ਲਗਾਈ ਹੋਈ ਹੈ ਕੇਲੇ ਦੀ। ਤਿੰਨ ਕਿੱਲੇ ਕੇਲਾ ਲਗਾਇਆ ਹੋਇਆ ਜੀ, ਤੇ ਤੁਸੀਂ ਦੇਖ ਰਹੇ ਹੋ ਕਿ ਹੁਣ ਅਸੀਂ ਇਹਦੀ ਤੁੜਾਈ ਕਰ ਰਹੇ ਹਾਂ ਜੀ, ਤੇ ਮੰਡੀ ਵਿੱਚ ਜਾ ਕੇ ਵੇਚ ਰਹੇ ਹਾਂ ਇਹਨੂੰ, ਤੇ ਚੰਗੇ ਪੈਸੇ ਦੇ ਰਹੇ ਨੇ ਜੀ। ਇਸ ਇਸ ਤਰ੍ਹਾਂ ਇਸ ਸਾਲ ਵੈਸੇ ਜੋ ਕੇਲੇ ਦੀ ਫਸਲ ਬਹੁਤ ਜ਼ਿਆਦਾ ਹੋਣ ਕਰਕੇ ਰੇਟ ਬਹੁਤ ਨੀਵੇਂ ਨੇ ਜੀ ਯੂਪੀ ਦੇ ਵਿੱਚ, ਤੇ ਉੱਧਰ ਆਂਧਰਾ ਪ੍ਰਦੇਸ਼ ਵੱਲ ਜਾਂ ਗੁਜਰਾਤ ਸਾਈਡ ਤੇ ਜਿਹੜੇ ਕੇਲਾ ਆ ਰਿਹਾ ਜੀ, ਉੱਥੋਂ ਵੀ ਬਹੁਤ ਸਸਤਾ ਆ ਰਿਹਾ ਜੀ, ਉਹਦੇ ਕਰਕੇ। ਪਰ ਫਿਰ ਵੀ ਸਾਡਾ ਕੇਲਾ ਇੱਥੇ ਵੀਹ ਬਾਈ ਰੁਪਏ ਤੇ ਤੇਈ ਰੁਪਏ, ਪੱਚੀ ਰੁਪਏ ਤੱਕ ਵਿਕ ਰਿਹਾ ਜੀ। ਇਹ ਜੀ ਮੈਂ ਅਹ, ਮੇਰੇ ਮਨ 'ਚ ਸ਼ੌਂਕ ਸੀ ਜੀ ਇਹ ਕਿ ਮੈਂ ਕੋਈ ਫਸਲ ਲਗਾਵਾਂ। ਮੈਂ ਪਹਿਲਾਂ ਡਰੈਗਨ ਫਰੂਟ ਦਾ ਸੋਚ ਰਿਹਾ ਸੀ ਜੀ, ਤੇ ਫਿਰ ਮੈਂ ਕੇਲੇ ਬਾਰੇ ਸੋਚਿਆ ਜੀ, ਤੇ ਤਿੰਨ ਕਿੱਲੇ ਮੈਂ ਕੇਲਾ ਲਗਾਇਆ ਜੀ। ਅਸੀਂ ਦੋ ਹਜ਼ਾਰ ਤੇਈ ਚ ਲਗਾਇਆ ਸੀ ਜੀ ਇਹ, ਜੂਨ 'ਚ, ਤੇ ਚੌਵੀ ਵਿੱਚ ਵੀ ਅਸੀਂ ਫਲ ਵੇਚਿਆ ਜੀ, ਤੇ ਹੁਣ ਪੱਚੀ ਵਿੱਚ ਵੀ ਅਸੀਂ ਫਲ ਦੀ ਇਸ ਵੇਲੇ ਹਾਰਵੈਸਟਿੰਗ ਹੋ ਰਹੀ ਹੈ ਜੀ ਸਾਡੀ। ਕਾਰਨ ਵੈਰਾਈਟੀ ਤੇ ਜੀ ਨਾਈਨ ਹੀ ਚੱਲਦੀ ਸੀ ਜੀ, ਤੇ ਜੀ ਨਾਈਨ ਵਿੱਚ ਵੀ ਕਈ ਕੰਪਨੀਆਂ ਦੀ ਵੈਰਾਈਟੀ ਹੈ, ਅਹ ਮਤਲਬ ਕਈ ਕੰਪਨੀਆਂ ਦੇ ਬੂਟੇ ਨੇ, ਜਿਸ ਤਰ੍ਹਾਂ ਜੈਨ ਕੰਪਨੀ ਆ ਤੇ ਐਚ ਯੂ ਗੁਗਲਾ ਕੰਪਨੀ ਆ, ਉਹਨਾਂ ਦੀ ਵੈਰਾਈਟੀ ਬਹੁਤ ਹੈ। ਅਸੀਂ ਇਹ ਦਿੱਲੀ ਤੋਂ ਲਿਆ ਸੀ। ਇਹ ਵੀ ਉਨੀ ਵੈਰਾਈਟੀ ਉਸੇ ਮਤਲਬ ਕਿ ਵਧੀਆ ਨਹੀਂ ਹੈਗੀ, ਪਰ ਫਿਰ ਵੀ ਸਾਡੀ ਕਾਮਯਾਬੀ ਰਹੀ ਹੈ ਜੀ। ਤੇ ਕਾਫੀ ਵਧੀਆ ਚੱਲ ਰਿਹਾ ਜੀ। ਤੇ ਇੱਕ ਇੱਕ ਟੈਕਨੀਕ ਦੀ ਗੱਲ ਹੈ ਜੀ, ਇਹਨੂੰ ਟਾਈਮ ਸਿਰ ਦਵਾਈਆਂ, ਮਤਲਬ ਖਾਦਾਂ ਥੱਲੇ, ਕਿਉਂਕਿ ਇਹ ਜਿਹੜੇ ਮਾਈਕਰੋ ਨਿਊਟਸ ਨਿਊਟਰਨਸ ਹੁੰਦੇ ਆ, ਕੈਲਸ਼ੀਅਮ, ਬੋਰਾਨ, ਜ਼ਿੰਕ ਵਗੈਰਾ ਤੇ ਫਾਸਫੋਰਸ ਤੇ ਯੂਰੀਆ ਤੇ ਜਿਹੜਾ ਹੁੰਦੀ ਹੈ ਪੋਟਾਸ਼, ਇਹਦੀ ਥੋੜ੍ਹੀ ਜ਼ਿਆਦਾ ਮਾਤਰਾ ਨੂੰ ਥੋੜ੍ਹੀ ਥੋੜ੍ਹੀ ਕਰਕੇ ਬਹੁਤ ਵਾਰੀ ਦੇਣੀ ਪੈਂਦੀ ਹੈ ਜੀ। ਤੇ ਇਸ ਕਰਕੇ ਟਾਈਮ ਸਿਰ ਇਹਨੂੰ ਦਿੱਤਾ ਜਾਏ ਸਮਾਨ ਇਹਨੂੰ, ਮਤਲਬ ਕਿ ਸਾਰਾ ਖੁਰਾਕ, ਤੇ ਫਿਰ ਇਹ ਕਾਮਯਾਬ ਹੁੰਦਾ ਜੀ। ਪਹਿਲਾਂ ਜਦੋਂ ਇਹ ਸ਼ੁਰੂ ਕੀਤਾ ਜੀ, ਉਦੋਂ ਸਾਨੂੰ ਕੋਈ ਟੈਕਨੀਕ ਨਹੀਂ ਸੀ ਇਹਦੀ। ਬਾਅਦ 'ਚ ਸਾਡੇ ਯੂਪੀ ਦੇ ਕਿਸਾਨਾਂ ਦੇ ਨਾਲ ਅਸੀਂ ਕਾਫੀ ਰਾਬਤਾ ਰੱਖਿਆ ਜੀ ਆਪਣਾ, ਉਹ ਕਾਫੀ ਕਾਮਯਾਬ ਨੇ ਜੀ। ਯੂਪੀ ਦੇ ਵਿੱਚ ਵਿੱਚ ਇਸ ਵੇਲੇ ਪੰਜ ਹਜ਼ਾਰ ਏਕੜ ਦੇ ਕਰੀਬ ਕੇਲਾ ਲੱਗ ਗਿਆ ਜੀ। ਤੇ ਯੂਪੀ ਦਾ ਤੇ ਸਾਡਾ ਵੈਦਰ ਇੱਕੋ ਜਿਹਾ ਹੀ ਹੈ ਜੀ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੀ। ਤੇ ਉਹਨਾਂ ਕੋਲ ਅਸੀਂ ਕਾਫੀ ਸਿੱਖਿਆ ਜੀ, ਤੇ ਟਾਈਮ ਟੂ ਟਾਈਮ ਅਸੀਂ ਉਹਨਾਂ ਕੋਲ ਗੱਲਬਾਤ ਕਰਕੇ ਤੇ ਸਾਨੂੰ ਦੱਸਦੇ ਆ ਕਿ ਹੁਣ ਇਹਨੂੰ ਇਸ ਚੀਜ਼ ਦੀ ਲੋੜ ਹੈ, ਤੇ ਪੱਤਿਆਂ ਤੋਂ ਪਤਾ ਲੱਗਦਾ ਕਿ ਕਿਸ ਚੀਜ਼ ਦੀ ਘਾਟ ਹੈ। ਫਿਰ ਪੌਦੇ ਦੀ ਜਿਹੜੀ ਗਰੋਥ ਹੈ, ਉਸ ਤੋਂ ਪਤਾ ਲੱਗਦਾ ਵੀ ਕਿਸ ਚੀਜ਼ ਦੀ ਘਾਟ ਹੈ। ਫਸਲ ਫਰੂਟ ਆਇਆ, ਫਰੂਟ ਕਿਸ ਤਰ੍ਹਾਂ ਦਾ ਆ ਰਿਹਾ ਜੀ, ਉਹ ਤੋਂ ਅਸੀਂ ਇੱਕ ਦੂਜੇ ਨਾਲ ਸ਼ੇਅਰ ਕਰਦੇ ਰਹੇ ਗੱਲਾਂ ਜੀ। ਉਹਦੇ ਨਾਲ ਸਾਨੂੰ ਜ਼ਿਆਦਾ ਟੈਕਨੀਕ, ਇਹ ਟੈਕਨੀਕੀ ਕੰਮ ਹੈ ਜੀ ਜ਼ਿਆਦਾ, ਤੇ ਆਮ ਕਿਸਾਨ ਵੀ ਬਹੁਤ ਵਧੀਆ ਕਰ ਸਕਦਾ ਜੀ। ਜੇ ਕਿਸੇ ਨੇ ਕਰਨਾ ਹੋਏ ਤੇ ਸਾਡੇ ਕੋਲ ਅਸੀਂ ਪੂਰੀ ਮਦਦ ਕਰ ਸਕਦੇ ਹਾਂ ਜੀ ਉਹਦੀ। ਮੇਰੇ ਨਾਲ ਡਾਕਟਰ ਕਰਨਵੀਰ ਸਿੰਘ ਜੀ ਗਿੱਲ ਨੇ ਲੁਧਿਆਣੇ ਤੋਂ, ਉਹ ਵੀ ਕਾਫੀ ਸਾਨੂੰ ਸੁਝਾਅ ਦਿੰਦੇ ਨੇ, ਤੇ ਦੋ ਤਿੰਨ ਵਾਰੀ ਵਿਜ਼ਿਟ ਕੀਤੀ ਉਹਨਾਂ ਸਾਡੇ ਬਾਗ ਦੀ। ਤੇ ਯੂਨੀਵਰਸ ਮਤਲਬ ਇਹ ਜਿਹੜੇ ਸਾਡੇ ਪੰਜਾਬ ਬਾਗਬਾਨੀ ਵਿਭਾਗ ਵਾਲੇ, ਇਹ ਵੀ ਡਾਕਟਰ ਨਵਦੀਪ ਸਿੰਘ ਨੇ, ਉਹ ਵੀ ਕਾਫੀ ਮਦਦ ਕਰਦੇ ਸਾਡੀ। ਉਹਨਾਂ ਵੀ ਕਾਫੀ ਵਾਰੀ ਸਾਨੂੰ ਮਤਲਬ ਕਿ ਦੱਸਿਆ ਜੋ ਕੁਛ ਪੁੱਛਿਆ ਜੀ ਅਸੀਂ ਉਹਨਾਂ ਨੂੰ। ਆਪਾਂ ਇਹਨਾਂ ਫਸਲਾਂ ਵਿੱਚ ਪੈਂਦੇ ਹਾਂ ਤੇ ਕਾਫੀ ਵਧੀਆ ਆਮਦਨ ਲੈ ਸਕਦੇ ਜੀ। ਵੇਖੋ, ਇਸ ਵੇਲੇ ਯੂਪੀ ਦੇ ਵਿੱਚ ਛੇ ਰੁਪਏ ਕਿੱਲਾ ਕਿਲੋ ਕੇਲਾ ਵਿਕਿਆ, ਤੇ ਉੱਥੇ ਜਿਹੜਾ ਆਂਧਰਾ ਤੋਂ ਆ ਰਿਹਾ ਜਾਂ ਇੱਧਰੋਂ ਸਾਊਥ ਤੋਂ ਕੇਲਾ ਆ ਰਿਹਾ ਜੀ, ਉੱਥੇ ਵੀ ਸੱਤ ਅੱਠ ਰੁਪਏ ਭਾਅ ਰਿਹਾ ਜੀ ਐਤਕੀ। ਪਰ ਪੰਜਾਬ ਵਿੱਚ ਭਾਅ ਨਹੀਂ ਟੁੱਟਿਆ ਜਾ, ਕਿਉਂ ਕਿਉਂਕਿ ਇੱਥੇ ਵਿਕਦਾ ਕੇਲਾ ਜੀ, ਤੇ ਹਜ਼ਾਰਾਂ ਟਨ ਦੇ ਹਿਸਾਬ ਨਾਲ ਕੇਲਾ ਰੋਜ਼ਾਨਾ ਪੰਜਾਬ ਦੇ ਵਿੱਚ ਆਉਂਦਾ ਜੀ ਉਹਨਾਂ ਦੇ ਉਹਨਾਂ ਪ੍ਰਾਂਤਾਂ ਤੋਂ। ਤੇ ਸਾਡਾ ਕੇਲਾ ਜਿਹੜਾ ਇੱਥੇ ਪੰਜਾਬ 'ਚ ਅਸੀਂ ਪੈਦਾ ਕਰੀਏ ਤੇ ਇੱਥੇ ਅਸੀਂ ਚੰਗੇ ਰੇਟ 'ਚ ਵੇਚ ਸਕਦੇ ਹਾਂ। ਜੇ ਬਾਹਰ ਮੰਦਾ ਵੀ ਹੋਏ ਤੇ ਅਠਾਰਾਂ ਵੀਹ ਤੋਂ, ਦਸ ਪੰਦਰਾਂ ਤੋਂ ਵੀ ਇਹ ਘੱਟ ਨਹੀਂ ਜਾਂਦਾ। ਬੂਟੇ ਸਾਡੇ ਕੋਲ ਮਿਲ ਸਕਦੇ ਆ ਜੀ ਅਸੀਂ, ਕਿਉਂਕਿ ਐਤਕੀ ਵੀ ਬਾਰਾਂ ਏਕੜ ਦਾ, ਮਤਲਬ ਕਿ ਛੇ ਕਿਸਾਨਾਂ ਨੇ ਲਗਾਇਆ ਜੀ ਬਾਰਾਂ ਏਕੜ, ਤੇ ਉਹਨਾਂ ਨੂੰ ਇਹ ਬੂਟੇ ਮਤਲਬ ਉਪਲਬਧ ਕਰਾਏ ਕਰਵਾਏ ਸੀ ਜੀ। ਅਸੀਂ ਛੋਟੇ ਲਿਆ ਕੇ ਉਹਨਾਂ ਨੂੰ ਪਨੀਰੀ ਤੇ ਤਿਆਰ ਕਰਕੇ ਦਿੱਤੇ ਬੂਟੇ ਜੀ। ਪੱਚੀ ਹਜ਼ਾਰ ਦੇ ਕਰੀਬ ਬੂਟਾ ਮੰਗਵਾਇਆ ਸੀ ਜੀ, ਅਸੀਂ ਉਹਨਾਂ ਨੂੰ ਤਿਆਰ ਕਰਕੇ ਦਿੱਤਾ ਜੀ।
Punjab 'ਚ ਜੇ ਦੋ ਤਿੰਨ ਚਾਰ ਹਜ਼ਾਰ ਵੀ ਏਕੜ ਹੋ ਜਾਏ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਜੀ ਮਾਰਕੀਟ ਨੂੰ ਜੀ, ਕਿਉਂਕਿ ਜੇ ਕੇਲਾ ਉੱਧਰੋਂ ਮੰਗਵਾ ਮੰਗਾ ਕੇ ਲੈਂਦੇ ਆ ਤੇ ਫਿਰ ਇੱਥੋਂ ਵੀ ਮਿ- ਵਿਕ ਸਕਦਾ ਜੀ।
ਨਾਲ ਧੋਈ ਜਾਣਾ ਵਾ।
ਤੇ ਕੇਲੇ ਦੀ ਵੈਰਾਈਟੀ ਵਧੀਆ ਹੋਏ, ਕੇਲੇ ਦਾ ਸਾਈਜ਼ ਚੰਗਾ ਹੋਏ ਤੇ ਚੰਗਾ ਰੇਟ ਮਿਲ ਜਾਂਦਾ ਜੀ। ਤੇ ਇੱਕ ਗੱਲ ਹੈ ਜੀ ਕਿ Punjab ਦਾ ਜਿਹੜਾ ਕੇਲਾ ਆ, ਉਹ ਉਹਨਾਂ ਅ, ਪ੍ਰਾਂਤਾਂ ਨਾਲੋਂ ਮਿੱਠਾ ਹੈ ਜੀ। ਤੁਸੀਂ ਹੁਣ ਮਤਲਬ ਕਿ ਇਹਦੀ ਮਿਠਾਸ ਬਹੁਤ ਜ਼ਿਆਦਾ ਜੀ Punjab ਦੇ ਕੇਲੇ ਦੀ।